ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਬਹੁਤ ਵਧੀਆ ਤੇ ਵੀਰੋ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਵਣ ਜੀ ਬਰਕਤਾਂ। ਤੇ ਨਾਲ ਦੀ ਨਾਲ ਇੱਕ ਹੋਰ ਰਿਕੁਐਸਟ ਹੈ ਜੀ, ਜਿਨ੍ਹਾਂ ਨੇ ਵੀ ਮੇਰਾ ਚੈਨਲ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਉਹ ਵੀ ਚੈਨਲ ਨੂੰ ਸਬਸਕ੍ਰਾਈਬ ਕਰਨ ਦੀ ਕਿਰਪਾਲਤਾ ਕਰਿਓ ਜੀ। ਤੇ ਲੋ ਜੀ ਵੀਰੋ, ਤੁਸੀਂ ਦੇਖਿਆ ਪਿਛਲੇ ਬਲੌਗ ਦੇ ਵਿੱਚ ਵੀ ਭੈਣ ਆ ਗਈ ਬੰਬੇ ਤੋਂ, ਤੇ ਭੈਣ ਤਾਂ ਆਈ ਆ, ਸੱਚੀ ਤੁਹਾਨੂੰ ਦਿਲ ਤੇ ਦੱਸਦਾ ਵੀ ਘਰ ਦੇ ਵਿੱਚ ਰੌਣਕ ਛਾਈ ਪਈ ਆ। ਛੋਟੀ ਜਿਹੀ ਭਾਣਜੀ ਹੈ ਨਾਲ ਰੌਣਕ ਤਾਂ ਪਹਿਲਾਂ ਵੀ ਤੁਹਾਨੂੰ ਪਤਾ ਵੀ ਆਪਣੇ ਬੱਚੇ ਆ ਪਰਮ ਜਸ਼ਨ, ਇਹ ਲੜਦੇ ਰਹਿੰਦੇ ਖੇਲਦੇ ਰਹਿੰਦੇ, ਪਰ ਨਹੀਂ ਭਾਣਜੀ ਨਾਲ ਤੁਹਾਨੂੰ ਪਤਾ ਮਾਮੀ ਭਾਣਜੇ ਰਿਸ਼ਤਾ ਲੱਗੇ ਹੁੰਦਾ ਇਹ। ਤੇ ਚਲੋ ਹਾਲੇ ਉਹ ਛੋਟੀ ਆ, ਉਹਨੂੰ ਛੇੜੀ ਜਾਈਦਾ ਵੀ ਕਦੇ ਰੋਣ ਲੱਗ ਜਾਂਦੀ ਆ, ਵੀ ਕਦੇ ਖੇਲਣ ਲੱਗ ਜਾਂਦੀ ਨਾਲ। ਹਾਲੇ ਥੋੜ੍ਹਾ ਜਿਹਾ ਓਪਰਾ ਮੰਨਦੀ ਆ ਕਿਉਂਕਿ ਕਾਫੀ ਦੇਰ ਬਾਅਦ ਮਿਲੀ ਆ, 8-9 ਮਹੀਨੇ ਬਾਅਦ ਸਾਨੂੰ। ਤੇ ਬਾਕੀ ਹੁਣ ਪਹੁੰਚੇ ਵੇ ਜੀ ਖੇਤਾਂ 'ਚ। ਖੇਤਾਂ 'ਚ ਵੀ ਪਹੁੰਚਣ ਦਾ ਤੁਹਾਨੂੰ ਮਕਸਦ ਦੱਸ ਦਿੰਦਾ। ਭੈਣ ਨੇ ਆਉਂਦੀ ਸਾਰੇ ਸਭ ਤੋਂ ਪਹਿਲਾਂ ਕਿਆ ਕਿਹਾ, ਕਹਿੰਦੀ ਵੀ ਮੈਂ ਸਾਗ ਖਾਣਾ। ਸਾਗ ਤਾਂ ਚਲੋ ਕਹਿੰਦੀ ਉੱਥੇ ਵੀ ਖਾਂਦੇ ਆ, ਪਰ ਇੱਥੇ ਆਪਣੇ ਖੇਤਾਂ ਦਾ ਜਿਹੜਾ ਸਵਾਦ ਆ ਉਹ ਲੱਗੇ ਆ। ਚਲੋ ਆ ਰਹੇ ਆ ਬਾਕੀ ਭੈਣ ਤੇ ਪਰਮ, ਜਸ਼ਨ, ਭਾਣਜੀ ਤੇ ਪਰਮ ਦੀ ਮੰਮੀ ਵੀ ਆ ਰਹੀ ਹੈ। ਮੈਂ ਮੂਹਰੇ ਆ ਗਿਆ। ਚਲੋ ਇਹ ਵੀ ਵੀਰੋ ਭੈਣਾਂ ਹੈ ਖੇਤਾਂ ਦੇ ਵਿੱਚ ਚਾਹ ਲੈ ਕੇ ਆਉਂਦੀ ਹੈ, ਤੇ ਰਜਵੰਤ ਭੈਣ ਵੀ ਵਿਆਹੀ ਵੀ ਹੈ ਤੁਹਾਨੂੰ ਪਤਾ, ਕਿਉਂਕਿ ਅਸੀਂ ਵੀ ਆਪਣੇ ਫਾਦਰ ਸਾਹਿਬ ਦੇ 4 ਬੱਚੇ ਤੇ ਚਾਰੇ ਜਾਣੇ ਨਾ ਖੇਤਾਂ ਦੇ ਵਿੱਚ ਆ ਕੇ ਖੇਲਦੇ ਰਹਿੰਦੇ। ਤੇ ਜਿੱਕਣਾ ਹੁਣ ਤੁਸੀਂ ਬਲੌਗ ਦੇ ਵਿੱਚ ਦੇਖਦੇ ਆ ਵੀ ਪਰਮ ਤੇ ਜਸ਼ਨ ਸਾਡੇ ਨਾਲ ਆ ਕੇ ਖੇਲਦੇ ਆ। ਇੱਕਣਾ ਹੀ ਨਾ ਖੇਤਾਂ ਦੇ ਵਿੱਚ ਵੀਰੋ ਅਸੀਂ ਵੀ ਲਸਣ ਲਾਉਣ ਆਉਂਦੇ ਤੇ ਵੀ ਬਾਪੂ ਦੇ ਨਾਲ ਮੰਮੀ ਨਾਲ। ਚਲੋ ਹੁਣ ਮਹਾਰਾਜ ਨੇ ਦਿਨ ਘੁਮਾ ਤੇ ਕਿਰਪਾ ਹੋਈ ਹੈ ਵੀ ਉੱਚੇ ਲੈਵਲ ਪਰ ਥੋੜ੍ਹੇ ਜਿਹੇ ਚਲੇ ਗਏ। ਪਹਿਲਾਂ ਵੀਰੋ ਸਾਰੇ ਹੀ, ਚਲੋ ਤੁਹਾਡਾ ਮੈਨੂੰ ਪਤਾ ਨਹੀਂ, ਸਾਡੇ ਜਾਣੀ ਆਪਣੇ ਮਕਾਨ ਵੀ ਕੱਚੇ ਤੇ ਸਾਰਾ ਕੁਛ ਕੱਚਾ ਤਾ, ਖੇਤੀ ਪਰ ਸੋਰਸ ਤਾਂ ਸਾਰਾ ਹੀ, ਇਹਦੇ 'ਚੋਂ ਇੰਨਾ ਹੀ ਕਮਾਉਂਦੇ ਤੇ ਇੰਨਾ ਹੀ ਖਾਂਦੇ ਤੇ। ਹੁਣ ਚਲੋ ਮਹਾਰਾਜ ਨੇ ਵਡਿਆਈਆਂ ਬਖਸ਼ੀਆਂ, ਫਸਲ ਵੀ ਵਧੀਆ ਹੋਣ ਲੱਗ ਗਈ। ਕੁਛ ਆ ਤੁਸੀਂ ਦੇਖ ਰਹੇ ਆ ਸੋਸ਼ਲ ਮੀਡੀਆ ਵੱਲ ਚਲੇ ਗਏ ਸੀ, ਇੱਥੇ ਤੇ ਵੀ ਕਮਾਈ ਦਾ ਸਾਧਨ ਬਣ ਗਿਆ। ਚਲੋ ਹੋਰ ਵੀ ਕਮਾਈ ਹੋਈ ਜਾਂਦੀ ਆਲੇ ਦੁਆਲੇ, ਤੁਹਾਨੂੰ ਪਤਾ ਕੋਈ ਕਿਰਾਇਆ, ਚਾਹੇ ਹੁਣ ਗੱਡੀ ਲੈ ਲਈ ਅੱਜ, ਕੋਈ ਨਾ ਕੋਈ ਕਿਰਾਇਆ ਆ ਜਾਵੇ ਤਾਂ ਆਪਾਂ ਉਹਨੂੰ ਵੀ ਨਹੀਂ ਕੋਈ ਜਵਾਬ। ਇਹ ਮਾਲਕ ਦੀ ਉਹ ਵਡਿਆਈ ਹੈ ਜੀ, ਮਾਲਕ ਨੇ ਇੱਥੇ ਪਹੁੰਚਾਏ ਆ ਵੀ ਸਾਡੀ ਕੋਈ ਬੰਦੇ ਦੀ ਕੋਈ ਔਕਾਤ ਨਹੀਂ ਜੀ ਵੀ ਜੇ ਮੈਂ ਕਹਿ ਦੇਵਾਂ ਵੀ ਮੈਂ ਕੱਲ੍ਹ ਨੂੰ ਐਂ ਕਰਨਾ, ਪਰ ਨਹੀਂ, ਮਿੰਟ ਮਿੰਟ ਦਾ ਕਿਸੇ ਨੂੰ ਪਤਾ ਨਹੀਂ ਵੀ ਹੁਣ ਤੇ ਅਗਲੇ ਮਿੰਟ ਨੂੰ ਕਿਆ ਹੋ ਜਾਣਾ, ਵੀ ਉਹ ਗੱਲ ਹੈ। ਤੇ ਬਾਕੀ ਭੈਣ ਆਈ, ਬਹੁਤ ਚਾਅ ਏ। ਇੱਕਣਾ ਹੀ ਬਾਬਾ ਸਾਰਿਆਂ ਦੀਆਂ ਭੈਣਾਂ ਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ, ਮੇਰੀ ਇਹੀ ਅਰਦਾਸ ਹੈ। ਤੇ ਸਾਨੂੰ ਤਾਂ ਮਹਿਸੂਸ ਹੁੰਦਾ ਰਹਿੰਦਾ, ਹੁਣ ਭੈਣ ਦੇਰ ਬਾਅਦ ਆਈ ਹੈ, ਵੀ ਮਨ 'ਚ ਕਿੰਨਾ ਕੁ ਚਾਅ ਹੋਇਆ। ਦੂਈ ਭੈਣ ਕੋਲ ਦੇਖਿਆ ਤੁਸੀਂ, ਰੋਜ਼ ਗੇੜਾ ਵੱਜੀ ਜਾਂਦਾ ਤਾ। ਚਲੋ ਬਾਕੀ ਹੁਣ ਬਹੁਤਾ ਕੁਝ ਨਾ ਕਹਿੰਦਾ ਹੋਇਆ, ਘਰ ਦੇ ਵੀ ਸਾਰੇ ਹੀ ਆ ਰਹੇ ਆ, ਤੁਹਾਨੂੰ ਉਹਨਾਂ ਨਾਲ ਮਿਲਾਉਂਦਾ। ਤੇ ਲੋ ਵੀਰੋ, ਆਹ ਆਪਣੀ ਕਣਕ, ਕਣਕ ਲੱਗੀ ਨਿਸਰਨ, ਤੇ ਉਧਰ ਬੰਦੇ ਵੀ ਆਪਣੇ ਉਹ ਦੇਖੋ ਪਹੁੰਚ ਗਏ, ਭਾਣਜੀ ਨਾਲ ਪਰਮ ਦੇ। ਥੋੜ੍ਹਾ ਜਿਹਾ ਬਈ ਸਾਈਕਲ ਤੇ ਦੂਰ ਰੱਖੀ, ਠੀਕ ਨੀ? ਤੇ ਆਹ ਲੈ ਬਈ, ਆਹ ਬੰਦਾ ਮੂਹਰੇ ਆਊਗਾ ਇਹ, ਹਾਂ, ਇਹ ਸਭ ਤੋਂ ਮੂਹਰੇ ਰਹਿੰਦਾ ਇਹ ਬਾਗੜ ਬਿੱਲਾ ਆਪਣਾ, ਠੀਕ ਨੀ? ਇੱਕਣਾ। ਤੇ ਆ ਲੋ, ਆ ਲੋ, ਆ ਲੋ, ਆ ਗਏ, ਆ ਗਏ, ਆ ਗਏ। ਭਾਣਜੀ ਵੀ ਆ ਗਈ ਆਪਣੀ, ਠੀਕ ਨੀ? ਤੇ ਸਭ ਤੋਂ ਪਹਿਲਾਂ ਆਪਾਂ ਪਰਮ ਨੂੰ ਹੀ ਮਿਲਣਾ। ਲੈ ਬਈ, ਬੁਲਾ, ਸਤਿ ਸ਼੍ਰੀ ਅਕਾਲ। ਹਾਂ, ਕਿਆ ਕਰਨਾ ਆ ਮੇਰੇ? ਪਹਿਲੇ ਕਿ ਸਤਿ ਸ਼੍ਰੀ ਅਕਾਲ ਕਹੀਂ। ਹਾਂ, ਲੋ ਬਈ ਇਹ। ਹਾਂ ਵੀ ਪਰਮ, ਕਿਆ ਕਰਨਾ ਆ? ਸਾਗ ਤੋੜਨ, ਸਾਗ ਤੋੜਨ ਆਏ ਕਿ ਪੰਡਾ ਵੱਢਣ ਆਏ ਆ? ਬਾਈ ਇੱਧਰ ਜਸ਼ਨ ਨੂੰ ਮਿਲੋ ਜੀ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂ, ਤੂੰ ਤਾਂ ਘਰ ਰਹਿ ਜਾਂਦੀ।
ਨਹੀਂ।
ਹਾਂ, ਅੱਛਾ, ਠੀਕ ਆ ਸਾਰੇ ਹੀ। ਤੇ ਇੱਧਰ ਬਾਈ ਭੈਣ ਨੂੰ ਮਿਲੋ।
ਸਤਿ ਸ਼੍ਰੀ ਅਕਾਲ ਜੀ।
ਹਾਂ, ਸਾਗ ਖਾਣ ਨੂੰ ਜੀ ਕਰਿਆ ਆ?
ਹੋਰ ਸਾਗ ਖਾਣਾ, ਪਿੰਡ ਦਾ ਸਾਗ।
ਅੱਛਾ, ਬੰਬੇ ਵੀ ਤਾਂ ਖਾਈ ਤਾਂ ਜਾਂਦੇ ਹੋਣੇ।
ਨਾ, ਉੱਥੇ ਵਧੀਆ ਹੁੰਦਾ, ਉਰੇ ਦਾ ਵੀ ਖਾਣਾ ਹੈ।
ਹਾਂ, ਨਾਲੇ ਆਪਣੇ ਖੇਤ 'ਚ ਗੇੜਾ ਹੈ।
ਗੇੜਾ।
ਤੇ ਬਾਈ ਇੱਧਰ ਮਿਲੋ ਹੁਣ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂ ਬਈ, ਸੱਚੀ ਸੱਚੀ ਦੱਸੀ ਵੀ ਕਿੰਨੀ ਦੇਰ ਬਾਅਦ ਖੇਤ 'ਚ ਆਈ ਹੈ, ਦੱਸੀ।
ਹੋ ਗਿਆ ਜੀ।
ਹੈਂ?
ਸਾਲ ਕੁ ਹੋ ਗਿਆ ਲੱਗਦਾ।
ਆਹ ਦੇਖ ਲਓ ਬਾਈ, ਸਾਲ ਹੋ ਗਿਆ, ਨਾ ਇਹ ਸਾਗ ਲੈ ਕੇ ਜਾਂਦੀ, ਨਾ ਪਾਲਕ, ਨਾ ਧਨੀਆ।
ਹਾਂਜੀ।
ਪਰ ਬਾਪੂ ਜਿੰਦਾਬਾਦ ਨਾ।
ਪਾਪਾ ਜੀ ਪੁੱਜਦਾ ਕਰ ਦਿੰਦੇ ਜੀ। ਹਾਂਜੀ।
ਠੀਕ ਹੈ, ਲੈ।
ਦੀਦੀ ਆਏ ਤੇ ਮੈਂ ਚੱਲਣ ਖੇਤ ਗੇੜੀ ਮਾਰ ਆਉਂਦੇ, ਨਾਲੇ ਸਾਗ ਤੋੜ।
ਹਾਂ, ਆਹ ਦੇਖ ਲਓ ਬਾਈ, ਖੇਤ ਦੇ ਨੇੜੇ ਹੀ ਨੇੜੇ ਰਹਿ ਕੇ ਘਰਾਂ 'ਚ ਸਾਲ ਹੋ ਗਿਆ ਵੀ ਘਰ ਦੀ ਉਹ ਹੋਇਆ ਵਾ ਹਨਾ, ਘਰੇ ਚਲੋ ਚੱਲੀ ਜਾਂਦਾ ਤਾਂ। ਹੈਪੀ ਨਹੀਂ ਤਾਂ ਬਾਈ ਲੋ ਤੇਰਾ ਲਸਣ ਲਾਉਣ ਆਏ ਕਰਦੀ ਹੁੰਦੀ ਸਾਰਾ। ਹੈਂ?
ਜ਼ਿਆਦਾ ਕਰਦੇ ਤੇ ਜਦ ਦੀਦੀ ਨਾਲ ਮੈਂ ਵੀ ਆ ਜਾਂਦੀ ਸੀ।
ਹਾਂ, ਹੁਣ ਤਾਂ ਜਸ਼ਨ ਨਾਲ ਹੀ ਬਾਈ ਆਉਂਦੇ ਆ, ਇੱਕ ਹੀ ਚੱਲੀ ਜਾਂਦਾ ਕੰਮ। ਆਹ ਦੇਖੋ ਬਾਈ, ਜਿੱਕਣਾ ਬੱਚਿਆਂ ਨੂੰ ਪਤਾ ਹੁੰਦਾ, ਪਰਮ ਤਾਂ ਪਹੁੰਚ ਗਿਆ ਮੋਟਰ ਪਰ, ਉਹ ਮੂਹਰੇ ਜਾਂਦੀ ਭੱਜੀ। ਹੈਪੀ, ਮੈਂ ਕਹਿੰਦਾ ਉਰੇ ਆ ਕੇ ਖੁਸ਼ ਆਏ ਹੈ ਨਾ।
ਇਹਨੂੰ ਖੁੱਲ੍ਹਾ ਮਿਲ ਗਿਆ ਨਾ।
ਹੈਂ?
ਖੁੱਲ੍ਹਾ ਜਿਹਾ ਮਿਲ ਗਿਆ, ਭੱਜੀ ਜਾਂਦੀ।
ਹਾਂ, ਸਹੀ ਗੱਲ ਹੈ। ਲੈ ਬਾਈ, ਇੱਕਣਾ ਹੀ ਹੈ। ਤੇ ਇੱਧਰ ਆ ਲੈ। ਹਾਂ, ਇਹਨੂੰ ਤਾਂ ਘਰ ਛੱਡਿਆ ਹੁੰਦਾ, ਘਰ ਕੋਈ ਰਾਖਾ ਵੀ ਛੱਡ ਦੇਣਾ ਤਾਂ।
ਹੈਗਾ ਜੀ ਅਮਨ।
ਹੈਂ?
ਅਮਨ ਨੂੰ ਬਿਠਾਲ ਕੇ ਆਏ ਤੇ।
ਅੱਛਾ, ਅਮਨ ਨੂੰ ਬਿਠਾਲ ਕੇ ਆਈ ਆ।
ਹਾਂਜੀ।
ਅੱਛਾ, ਚਲੋ ਬਾਈ, ਉਹ ਸਾਗ ਕੋਲ ਪਹੁੰਚਣੇ ਵਾਲੇ ਹੋਣੇ ਸੀ ਤੇ ਬਸ ਥੋੜ੍ਹਾ ਹੀ ਲੈ ਕੇ ਜਾਇਓ ਉੱਧਰ ਤੇ ਪਾਲਕ ਪੂਲਕ ਤੋੜ ਲੈਣੀ ਆਪਾਂ ਨੇ। ਠੀਕ ਨੀ? ਹਾਂ, ਆਹ ਦੇ ਹੈਪੀ, ਤੂੰ ਕਹਿੰਦੀ ਤੀ ਵੀ ਕਣਕ ਨੂੰ ਬੱਲੀ ਕਦ ਪੈਣੀ ਹੈ।
ਬੱਲਾਂ ਪੈ ਗਈਆਂ।
ਦੇਖ ਲੈ, ਲੈ ਬਾਈ, ਘਰੇ ਹਲੇ ਕਹਿੰਦੀ ਤੀ ਭੈਣ ਵੀ ਕਣਕ ਨੂੰ ਬੱਲ ਨਿਕਲਣ ਲੱਗ ਗਈ। ਮੈਂ ਹਾਂ, ਆਹ ਦੇਖ, ਠੀਕ ਨੀ?
ਦੇਖੀ ਦੀ ਹੈ ਨਾ ਕਣਕ।
ਹੈਂ?
ਜਿਹੜੀ ਆਪਾਂ ਨੇ ਦੇਖੀ ਸੀ ਉਹਨੂੰ ਨਹੀਂ ਤੇ
ਹਾਂ, ਉਹ ਪਛੇਤੀ ਦੀ ਆਹ ਹੈ ਵੀਰੋ ਜ਼ਿਮੀਂਦਾਰਾਂ ਦੀ ਕੁੜੀਆਂ ਦਾ ਫਰਕ। ਆਹ ਮਾਰੀ ਗੱਲ ਟਿਕਾਣੇ ਨੇ। ਅਸੀਂ ਰੋਪੜ ਨੂੰ ਜਾ ਰਹੇ ਤੇ ਉੱਥੇ ਕਣਕ ਦੇਖ ਕੇ ਗਏ ਤੇ ਨੇ, ਉਹ ਪਛੇਤੀ ਤੀ ਹਨਾ। ਤੇ ਆਹ ਲੋ ਬਾਈ, ਬੰਦੇ ਆਪਣੇ ਪਹਿਲਾਂ ਸਾਈਕਲ ਲੈ ਕੇ ਪਹੁੰਚ ਗਏ ਉੱਧਰ ਵੀ। ਇਹ ਹੈਪੀ, ਇਹਨਾਂ ਨੂੰ ਤਾਂ ਪਤਾ, ਇਹ ਤਾਂ ਰੋਜ਼ ਆਉਂਦੇ ਆ।
ਪੰਮੂ ਨਾ ਤਾਂ ਹੀ ਖੜ ਗਿਆ ਉੱਥੇ ਆ ਕੇ।
ਹਾਂ। ਹੈਂ?
ਖੜ ਗਏ ਤਾਂ ਹੀ।
ਆਹ ਦੇਖੋ ਬਾਈ ਬੱਗੂ, ਹਾਂ ਉਹ ਬੱਲੇ, ਆਹ ਹੈ ਬਾਈ, ਖੁਸ਼ ਹੋਈ ਪਈ ਆ ਉਰੇ ਆ ਕੇ।
ਖੁਸ਼ ਹੋਈ ਖੇਤਾਂ 'ਚ ਤਾਂ।
ਚਲੋ ਦੀਦੀ ਕੋਲ, ਦੀਦੀ ਕੋਲ ਚੱਲ।
ਹੈਂ?
ਖੇਤਾਂ 'ਚ ਤਾਂ ਖੁਸ਼ ਹੋਈ ਬੱਚਿਆਂ ਨਾਲ, ਘਰੇ ਕਰਦੀ ਹੈ ਥੋੜਾ ਦੀਦੀ ਦਾ, ਮੰਮਾ ਕੋਲ ਜਾਣਾ।
ਹਾਂ, ਆ ਦੇ ਇਹ ਆਹ ਵੜ ਲੈਣ ਦੇ, ਵੜ ਲੈਣ ਦੇ, ਜਾਣ ਦੇ, ਮਾਰਨ ਦੇ ਛਾਲ, ਮਾਰਨ ਦੇ ਛਾਲ ਭਗਾਵੀਂ ਇੱਕਣਾ ਹੀ ਮਾਰਨ ਤੇ ਜਿੱਕਣਾ ਮਰਦੀ। ਹਾਂ, ਆਹ ਦੇਖ, ਆਹ ਚੱਲ ਰਿਹਾ ਬਾਈ। ਹੈਂ?
ਜੰਪ ਕਰ ਲੈ ਮਨਰੀਤ।
ਇਹ ਆ ਦੇ।
ਫਾਰਮ ਕਿੱਥੇ ਗਿਆ ਜੀ?
ਹੈਂ? ਪਾਰੂ ਨੇ ਕਿੱਥੇ ਜਾਣਾ, ਉਹ ਖੜਾ ਗੱਡੀ ਲਈ। ਠੀਕ ਨੀ? ਆ ਦੇ। ਹਾਂ, ਤੋੜ ਹੁਣ ਸਾਗ। ਆ ਲੈ ਬਾਈ, ਇਹ ਘਰ ਤੇ ਸਭ ਤੋਂ ਪਹਿਲਾਂ ਆਪਣਾ ਬੱਗੂ ਵੀ ਲੈ ਇੱਧਰ ਦਿਖਾਈ ਮੈਂ। ਹਾਏ ਮੈਂ ਹੈ ਮਾਰੀ ਟੱਲੀ ਮੜੀ ਜੀ। ਹਾਂ ਚੱਲ ਚਲੋ ਵੀ, ਸਾਗ ਉਹ ਆ ਗਿਆ ਸਾਹਮਣੇ।
ਇਹਦਾ ਲਿਫਾਫਾ ਮੰਗਦਾ ਤਾ ਜੀ ਘਰ ਤੇ, ਕਹਿੰਦਾ ਮੈਂ ਧਨੀਆ ਲੈ ਕੇ ਆਉਣਾ ਵਿੱਚ।
ਓ ਲੈ,
ਸਾਈਕਲ ਹੀ ਮੂਹਰੇ ਟੰਗ ਗਏ।
ਹਾਂ ਕਹਿੰਦਾ ਧਨੀਆ ਤਾਂ ਧਨੀਆ ਲੈ ਕੇ ਜਾਣਾ। ਉਹ ਆ ਲੈ ਬਾਈ, ਆ ਗਿਆ, ਦੇਖ ਲੈ।
ਆ ਪਾਪਾ ਨੇ ਕਿ ਗਿੱਲਾ ਜਿਹਾ ਪਿਆ ਸਾਗ।
ਹੈਂ? ਇਹ ਮੂਰੇ ਮੂਰੇ ਹੀ ਪਾਣੀ ਹੈ, ਉਹ ਉੱਥੇ ਤੇ ਆਪਾਂ ਨੇ ਤੋੜ ਲੈਣਾ ਸਾਗ ਤਾਂ ਵਾਧੂ ਹੈ। ਆ ਜਾਓ ਆ ਜਾਓ, ਮੈਂ ਤੁਹਾਨੂੰ ਦਿਖਾਉਂਦਾ ਵੀ ਕਿੱਥੇ ਤੇ ਤੋੜਨਾ ਇਹ। ਚਲੋ।
ਦਿਖਾਉਂਦਾ ਤਾਂ ਪਰ ਮੋਟਰ ਦਿਖਾ ਕੇ ਆ ਜੀ ਉਹਨੂੰ ਹੱਕ ਮਾਰ ਕੇ, ਕਹਿੰਦਾ ਦਿਖਾ ਕੇ ਲਿਫਾਫਾ।
ਹੈਂ? ਆ ਦੇ, ਉਹ ਤੁਹਾਡੀ ਆਹ ਕੱਢ ਲਿਆ ਲਿਫਾਫਾ, ਦੇ ਲੈ।
ਇਹ ਪਾਪਾ ਜੀ ਨਾਲ ਲੈ ਕੇ ਆਇਆ ਹੋਣਾ, ਰੱਖ ਕੇ ਗਿਆ ਹੋਣਾ ਫਿਰ ਉਧਰ।
ਹਾਂ ਬਾਈ, ਦਾਦਾ ਪੋਤਾ ਇਹ ਨਾ ਬਹੁਤ ਹੋਇਆ ਇਹ ਇਸ
ਕਿਆ ਲੈ ਕੇ ਜਾਣਾ ਇਹ ਚ?
ਕਿਆ ਪਾਉਂਗਾ?
ਸਾਗ। ਅਲਾ ਪੈ ਗਿਆ ਸਾਗ ਤਾਂ, ਪੈ ਗਿਆ ਸਾਗ ਤਾਂ ਇਹਦੇ ਵਿੱਚ। ਠੀਕ ਹੈ।
ਹੈਗਾ ਜੀ ਸਾਗ ਜੋਗਾ ਤਾਂ ਪਾਉਣਾ ਸਾਡੇ ਕੋਲ।
ਦੇਖੀ ਟ੍ਰੇਨ ਨੂੰ ਰੋਕਣ ਵਾਲਾ ਹੀ ਕੱਪੜਾ ਲਿਆਈ ਲਿਆਲ।
ਹਾਂਜੀ।
ਹੈਂ? ਠੀਕ ਨੀ? ਤੇ ਬਾਈ ਉੱਧਰ ਤਾਇਆ ਜੀ ਵੀ ਪਹੁੰਚ ਗਏ, ਉਹਨਾਂ ਨੂੰ ਵੀ ਮਿਲਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਦੇਖੋ ਗੇੜੀ ਮਾਰਨ ਆ ਗਏ ਇੱਧਰ ਨੂੰ ਹੈ।
ਲਾ ਕੇ ਆ ਪਾਣੀ ਭਰੀ ਪਈ ਚੋਈ ਕਣਕ।
ਅੱਛਾ, ਉੱਧਰ ਚੱਲੇ ਆ। ਹੈਂ?
ਉੱਥੇ ਬੰਦ ਕਰਨ ਚੱਲੇ ਆ।
ਠੀਕ ਹੈ, ਠੀਕ ਹੈ।
ਗਾਂ ਅਗਲਿਆਂ ਨੇ ਬੰਦ ਕਰਤਾ।
ਹਾਂ ਚਲੋ।
ਮੈਂ ਚੱਲਿਆ ਬੰਦ ਕਰਨ।
ਬਈ ਪਾਣੀ ਦਾ ਇੱਧਰ ਨੱਕਾ ਇਹ ਕਹਿੰਦੇ ਚੱਲੇ ਬੰਦ ਕਰਨ। ਤੇ ਇੱਧਰ ਚੱਲ, ਦੇ ਦੋ, ਦੇ ਦੋ ਲਿਫਾਫੇ ਦੇ ਦੇ ਪੰਮੂ। ਆ ਲੈ ਬਾਈ, ਚੁੱਪ, ਲੜ ਪਏ, ਦੇਖ ਲੋ, ਆ ਦੇਖ ਲੋ, ਲੜ ਪਏ। ਲੈ ਛੱਡੀ ਛੱਡੀ, ਆ ਲੜ ਪਏ ਬਾਈ ਆ।
ਪਾੜਦਾ ਜੀ ਲਫਾਫਾ ਤਾਂ।
ਲੈ ਜੇ ਤਾਂ ਨਾ ਤੂੰ ਰਹਿਣ ਦੇ, ਰਹਿਣ ਦੇ। ਪੰਮੂ ਦੇ ਦੇ ਪੁੱਤਰ ਨੂੰ, ਦੀਦੀ ਨੂੰ। ਲੈ ਦੇਖ ਲੋ ਬਾਈ, ਆਏ ਨਿਆਣਿਆਂ ਦੀ ਹੱਥ ਦੇਖ ਲੋ।
ਦੇ ਦੇ ਲਿਫਾਫਾ ਘਰ ਪਾਓ।
ਬਾਹਰ ਹੋ ਗਿਆ,
ਹੈਂ
ਹੋ ਗਿਆ ਜੀ, ਕਹਿੰਦਾ ਹੁਣ ਤਾਂ ਅੱਡਾ ਹੋ ਗਿਆ।
ਅੱਧਾ ਹੋ ਗਿਆ।
ਕਿਆ? ਅੱਛਾ ਕਾਕਾ ਉਹ ਦੇ ਦੇ ਪੁੱਤ, ਦੇਖੀ ਪੰਮੂ ਕਿੰਨਾ ਸਾਊ ਐ ਤਾਂ ਦੇ ਦੇਣਾ ਸਾਊ ਆ, ਦੇ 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 ਦੇ
ਦੇ
ਇਹਨੇ
ਦੇ ਦੇ।
ਦੀਦੀ ਆ ਦੀਦੀ।
ਕਟਾਰੀ ਖਾ ਕੇ ਮੰਨਣਾ।
ਹੈ ਆ ਦੇ ਲੈ ਬਾਈ, ਇਹ ਜਸ਼ਨ ਬਾਈ ਪੱਖ ਹੈ।
ਇਹ ਘਰ ਮੇ ਰਹਿੰਦੀ ਹੈ ਜੀ ਇਹ ਘਰ ਮੇ ਰਹਿੰਦੀ ਰੇਡ ਪਾਉਣ ਨੂੰ ਵਾਰ ਪਰ।
ਨਹੀਂ ਬਾਈ ਜਸ਼ਨ ਕਰਦੀ ਕੁੜੀ ਦਾ, ਦੇ ਦੇ ਪੁੱਤ, ਰਹਿਣ ਦੇ ਜਸ਼ਨ ਪੁੱਤ ਰਹਿਣ ਦੇ। ਇਹ ਆ ਕਾਹਨੂੰ ਪਾੜਦੇ ਆ। ਚੱਲ ਮੰਨੇ ਤੈਨੂੰ ਹੋਰ ਲਿਫਾਫਾ ਲੈ ਕੇ ਦੇਵਾਂ ਪੁੱਤ। ਹੈਂ ਲੈ ਲੈ ਬਾਈ ਗਰਾਰੀ ਅੜ ਗਈ।
ਪਰਮ ਦੇ ਦੇ ਪੁੱਤ।
ਪਰਮ ਦੇ ਦੇ। ਹਾਂ ਚੱਲ ਦੇ ਦੇ। ਹਾਂ ਆ ਲੈ, ਝਿੜਕੇ ਤੇ ਹੀ ਦਿੱਤਾ ਬਾਈ।
ਆ ਪੱਕਾ ਦੇਣਾ।
ਹਾਂ ਹੁਣ ਆਇਆ ਕੰਮ ਲੋਟ, ਠੀਕ ਨਹੀਂ? ਮੈਨੂੰ ਲੱਗਦਾ ਨਹੀਂ ਵੀ ਸਾਗ ਤੋੜਨਾ ਤੁਸੀਂ, ਫਤਿਹ ਨਿਆਣੇ ਨਹੀਂ ਸਾਂਭ ਹੁਣ। ਹੈਂ ਹਾਂ ਚਲੋ ਦੂਰੇ ਰਹਿ, ਆਪਣੀ ਲੈ ਕੇ ਬੰਦੂਕ, ਦੂਰੇ ਰਹਿ, ਦੂਰੇ ਰਹਿ।
ਨਿਆਣੇ ਤਾਂ ਗਲਤੇ ਲਿਆਂਦੇ ਜੀ ਉਹਦੇ ਘਰ
ਆ ਲੈ, ਆ ਕਿਹੜੀ ਬੋਲੀ ਬੋਲਦੀ ਆ ਇਹ?
ਬੰਬੇ ਦੀ, ਬੰਬੇ ਦੀ ਬੋਲ।
ਬੰਬੇ ਦੀ ਬੋਲੀ ਬੋਲਦੀ ਆ। ਹੈਂ ਚਲੋ ਪਹਿਲਾਂ ਪਾਲਕ ਤੋੜ ਲਿਆਈਏ।
ਹਾਂਜੀ।
ਚਲੋ ਆ ਜਾ, ਤੈਨੂੰ ਦਿਖਾਈ ਅੱਜ ਪਾਲਕ ਕਿੱਧਰ ਆ ਬਈ। ਲੈ ਬਈ ਉਹ ਚਲੇਗਾ ਤਾਇਆ ਜੀ। ਤੇ ਮੌਸਮ ਦੇਖੋ ਵੀਰੋ, ਸਭ ਤੋਂ ਮੇਨ ਜਿਹੜੀ ਬੜੀ ਗੱਲ ਆ। ਤੇ ਬਾਕੀ ਦੂਈ ਗੱਲ, ਫਸਲ ਕਹਿੰਦੇ ਆ ਨਾ ਵੀ ਸੋਨੇ ਵਾਂਗੂ ਚਮਕਦੀ ਜਿਹੜੀ, ਉਹ ਗੱਲ ਆ ਅਸਲੀ। ਆ ਲਓ ਠੀਕ ਨੀ। ਤੇ ਇੱਧਰ ਆ ਰਹੇ ਹੁਣ ਸਾਰੇ। ਲੈ ਬਾਈ ਲੜਾਈ ਹੋ ਗਈ ਲਿਫਾਫੇ ਪਿੱਛੇ।
ਪਰਮ ਤੂੰ ਸਿਆਣਾ ਪੁੱਤ,
ਦੇ ਦੇ ਬਾਈ ਲਿਫਾਫਾ ਦੇ ਦੇ, ਕੋਈ ਨਹੀਂ ਬਾਈ ਲੜਾਈ ਹੋ ਗਈ।
ਬਾ ਤੋੜ ਲਿਆ ਅੱਜ ਸਾਗ, ਤੋੜ ਹੋ ਗਿਆ ਸਾਗ।
ਹੈਂ ਆ ਦੇਖੋ ਬਾਈ, ਫਿਰ ਤੁਸੀਂ ਕਹਿੰਦੇ ਵੀ ਪਰਮ ਜਸ਼ਨ ਲੜਦੇ ਨਹੀਂ। ਛੱਡ ਦੇ ਜਸ਼ਨ, ਛੱਡ ਦੇ, ਛੱਡ ਦੇ।
ਛੱਡ ਦੇ, ਲੈ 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 ਲੈ।
ਲਫਾਫਾ ਇਹ ਕਿਆ ਹੈ?
ਬਿੱਲੀਆਂ ਵਾਲੀ ਲੜਾਈ ਚੱਲ ਪਈ ਜੀ, ਬਿੱਲੀਆਂ ਵਾਲੀ ਲੜਾਈ ਚੱਲ ਪਈ।
ਹੈਂ ਹੈਂ ਬਿੱਲੀਆਂ ਵਾਲੀ ਲੜਾਈ ਚੱਲ ਪਈ।
ਪਰਮ ਦਾ ਫੇਸ ਦਿਖਾਇਓ ਅੰਜੂ, ਦੇ ਲੋ ਕਿੰਨੇ ਕੱਢੇ ਹੋਏ ਲੜ
ਬਾਈ ਜਸ਼ਨ ਤਾਂ ਥੱਪੜ ਵੱਜ ਗਿਆ। ਇਹ ਲੈ
ਦੋਏ ਦੇ
ਆ ਲੈ ਆ ਲੈ
ਪਰਮ ਤੂੰ ਆ ਫੜ ਲੈ,
ਆ ਲੈ ਬਾਈ ਜਸ਼ਨ ਵੀ ਲੱਗੀ ਰੋਣ। ਇਹ ਜਸ਼ਨ ਪ੍ਰੀਤ ਹੀ ਪੀਸੀ ਗਈ। ਆਈ ਜਾ, ਇਹਨੂੰ ਗੱਬੇ ਤੇ ਪਾੜ ਦੇ ਵੀ, ਕਿਆ ਕਹਿੰਦੀ,
ਦੋ ਕਰਕੇ ਦੇ।
ਗੱਬੇ ਤੇ ਪਾੜ ਦੇ ਇਹਨੂੰ।
ਲਿਆਓ ਲਿਆਓ ਲਿਆਓ।
ਲੈ ਮੈਂ ਮਕਾਮਾ ਗੱਲ, ਲਿਆਓ ਖੜ ਜਾਓ, ਲਿਆਓ ਛੱਡੋ ਇਹ ਛੱਡੋ। ਹਾਂ ਜਾ ਪਰਮ ਭੱਜ ਜਾ, ਭੱਜ ਜਾ।
ਚੱਲ ਭੱਜ।
ਲੋ ਬਾਈ ਬੜੀ ਜੱਦੋ ਜਹਿਦ ਬਾਅਦ, ਲੜ ਲੜਾਈ ਤੋਂ ਬਾਅਦ ਪਹੁੰਚੇ ਆ ਉਰੇ। ਤੇ ਆਹ ਦੇਖਿਓ, ਦਿਖਾਈ ਧਨੀਆ ਦਿਖਾਈ। ਆ ਲੈ ਬਾਈ ਇਹਨੂੰ ਕਿਆ ਦਿਖਾਈ, ਦਿਖਾਈ ਮਾੜਾ ਜਿਹਾ। ਇਹ ਆ ਲੈ ਜੜ ਤੇ ਹੀ ਪੱਟ ਗਏ ਹੈਂ। ਤੇ ਉਧਰ ਜਸ਼ਨ ਦੀ ਬਾਈ ਕਰਾਤੀ।
ਮਾਮੀ ਅੱਤਾ
ਹਾਂ ਹਾਂ ਦੱਸ, ਪੁੱਛ ਮੰਮੀ ਨੂੰ ਕਿਹਾ।
ਮਾਮੀ ਅੱਜ ਛਾਗ।
ਸਾਗ ਮਿੱਟੀ ਵਾਲਾ ਹੀ ਬਣਨਾ ਜਸ਼ਨ ਅੱਜ। ਜਸ਼ਨ ਠੀਕ ਰਹੀ ਸਰਵਿਸ ਹੋ ਕੇ? ਹੈਂ ਹੈਂ?
ਜਸ਼ਨ ਬਹੁਤ ਆਪੀ ਹੋਈ ਬਹੁਤ ਔਖੀ ਹੋਈ ਹੈ ਜਸ਼ਨ ਦਾ ਧੁੱਪ। ਔਖਾ ਹੋ ਗਿਆ ਤਾਂ ਕੰਮ।
ਦੇਖ ਲੈ ਸਾਹਿਬ, ਪਰਮ ਨੇ ਸਰਵਿਸ ਕਰਾਤੀ ਆ ਬਾਈ, ਲੜ ਪਏ ਤੇ ਇਹ ਇੱਕ ਹਾਸੀ ਮਜ਼ਾਕ ਵੀ ਚੱਲਿਆ ਸਮਝ ਲਓ ਵੀ। ਇਹ ਦੇਖ ਲਓ ਨਿਆਣਿਆਂ ਨਾਲ। ਹਾਂ, ਹੁਣ ਤੈਂ ਬੱਟ ਪਰੇ ਖੜਨਾ।
ਨਾ, ਮੈਂ ਤਾਂ ਪੁੱਛੇ ਜੀ ਕਿੱਧਰ ਤੋਂ ਸਟਾਰਟ ਕਰਾਂ ਜੀ।
ਨਹੀਂ, ਕਿੱਧਰ ਤੇ ਸਟਾਰਟ ਕਰਨਾ? ਉੱਥੇ ਤਾਂ ਕਣਕ ਨੂੰ ਦਾਤੀ ਲੈ ਕੇ ਬਹਿ ਜਾ। ਹੈਂ, ਮਸੀਂ ਤਾਂ ਤੂੰ ਖੇਤ ਚ ਆਈ ਅੱਜ।
ਮੰਮੀ,
ਹਾਂਜੀ, ਤਾਂ ਹੀ ਮੈਂ ਪੁੱਛ ਰਹੀ ਨਾ ਵੀ ਪਤਾ ਨਹੀਂ ਕਿੱਧਰ ਦਾ ਤੋੜ ਕੇ ਵੱਢ ਕੇ।
ਇੱਥੇ ਤੇ ਐਂ ਕਰ, ਇੱਥੇ ਨੂੰ ਜਾ, ਉਹ ਪਹਿਲਾਂ ਪਾਲਕ ਤੋੜ, ਪਾਲਕ ਤੇ ਬਾਅਦ।
ਠੀਕ ਹੈ, ਇਸ ਵਾਰ ਜਗ੍ਹਾ ਚੇਂਜ ਕਰਤੀ ਨਾ ਆਪਾਂ ਨੇ, ਅੱਗੇ ਉਹ ਸਾਈਡ ਲਾਉਂਦੇ।
ਆਹੋ ਠੀਕ ਆ, ਲੋਕੇਸ਼ਨ ਨਹੀਂ ਦੱਸੀ ਤੈਨੂੰ ਹਨਾ। ਚੱਲ ਨਹੀਂ, ਇਹਨਾਂ ਨੇ ਹਰਜੀਤ ਤੋੜ ਦੇਣੀ, ਇਹਨਾਂ ਨੇ ਕਰ ਦੇਣਾ ਸਾਰਾ ਕੁਝ ਖਤਮ। ਆ ਜਾ ਆ ਜਾ, ਪੰਮੂ ਤਾਂ ਜੜਾਂ ਤੇ ਲੱਗ ਗਿਆ ਪੱਟਣ।
ਐਂ ਪੱਟਦਾ, ਐਂ ਫੜ ਕੇ ਐਂ।
ਪਰ ਮੈਂ ਤਾਂ ਲਿਫਾਫਾ ਫੜ ਕੇ ਖੜ, ਮੰਮਾ ਪਾਉਗੀ ਤੈਨੂੰ ਤੋੜ ਕੇ।
ਲੈ ਬਾਈ, ਆ ਦੇਖ ਲਓ, ਮੁਰਗਿਆਂ ਵਾਲੀ ਲੜਾਈ ਚੱਲ ਪਈ, ਠੀਕ ਨੀ?
ਛੇਤੀ ਤੜਾ ਦੋ ਜੀ, ਨੁਕਸਾਨ ਬਚਾਉਣਾ ਹੈ, ਲੈ ਜਾਵਾਂ ਘਰ ਨੂੰ।
ਜਸ਼ਨ, ਜੜ ਤਾਂ ਨਹੀਂ ਪੱਟਣਾ ਪੁੱਤ, ਛੱਡ ਦੇ ਛੱਡ ਦੇ ਛੱਡ ਦੇ। ਆ ਦੇਖ, ਆਏ ਆਇਆ ਤੋੜ ਪੱਤੇ
ਉਹ ਪਿੱਛੇ ਨਾ ਮੰਮਾ ਲੋ।
ਤੇ ਪਰਮ ਵਾਲੀ ਸਬਜ਼ੀ ਨਾ ਲਈ ਕੋਈ ਵੀ, ਸਾਰੀ ਮਿੱਟੀ ਲੈ ਚੱਲਿਆ ਉਹ।
ਉਹਦਾ ਲਿਫਾਫਾ ਫੜ ਕੇ ਮਾਸੀ ਖੜਾਇਆ ਜੀ ਮੈਂ, ਫਿਰ ਪਾਉਣੀ ਵਿੱਚ ਤੋੜ ਕੇ।
ਲਿਫਾਫਾ ਫੜ ਕੇ।
ਹਾਂਜੀ,
ਅੱਛਾ, ਐਨ ਪੱਤਾ ਪੱਤਾ ਤੋੜ ਲਓ ਐ, ਲਹਿਰਾ ਲਹਿਰਾ। ਫੇਰ ਕੱਲ ਤੇ ਬਾਅਦ ਹਰਜੀਤ
ਧਨੀਆ ਤਾਂ ਬਹੁਤ ਸੋਹਣਾ ਹੋਇਆ ਜੀ ਨਾ।
ਧਨੀਆ ਦੇ ਲੈ ਲਹਿਰਾ ਲਹਿਰਾ ਰੋਜ਼ ਤਾਂ।
ਮੈਂ ਇੱਥੇ ਥੋੜਾ ਜ਼ਿਆਦਾ ਲੈ ਜੂੰਗੀ ਜੀ, ਭੁਰਜੀ ਵੀ ਬਣਾਉਣੀ ਆ ਜੀ, ਆਲੂ ਭੁਰਜੀ।
ਹੈਂ, ਹੁਣ ਇਕੱਠੀਆਂ ਹੀ ਸਬਜ਼ੀਆਂ ਬਣਾ ਦੇਣੀਆਂ, ਇੱਕ ਅੱਧਾ ਦਿਨ ਦਾ ਬਕਬਾ ਵੀ ਪਾ ਲੈ।
ਮੈਂ ਤੁਸੀਂ ਲਿਆ ਕੇ ਨਹੀਂ ਜੀ ਦੇਣੀ, ਹੁਣ ਗੇੜਾ ਵੱਜਿਆ ਹੋਇਆ ਹੈ।
ਨਹੀਂ, ਮੈਂ ਇੱਥੇ ਸਾਗ ਖਾਤਰ ਤੋੜ ਲੈ ਅੱਜ ਸਾਗ, ਕੱਲ ਨੂੰ ਹੈਪੀ, ਪਰਸੋਂ ਨੂੰ ਮੇਥਿਆਂ ਦੀ ਭੁੱਜੀ।
ਠੀਕ।
ਠੀਕ ਆ, ਚਲ ਚਲ ਤੋੜੋ ਅੱਜ, ਇਹਨਾਂ ਦਾ ਤੋੜਨਾ ਨਹੀਂ ਜਿੰਨਾ ਇਹਨੇ ਗਾ ਦੇਣਾ ਬੱਗੋ ਨੇ। ਆਹ ਦੇਖ ਲੈ। ਚਲੋ ਬਾਈ, ਚੱਲ ਰਿਹਾ ਕੰਮ, ਸਾਰੇ ਹੀ ਲੱਗੇ ਹੋਏ ਆਪਣੇ ਆਪਣੀ, ਠੀਕ ਨੀ? ਆ ਲੋ ਖੇਤਾਂ ਵਿੱਚ ਆਉਣ ਦਾ, ਹਾਂ ਵੀ ਹੈਪੀ, ਫਾਇਦਾ ਹੈ।
ਫਾਇਦਾ ਵਧੀਆ, ਘਰ ਦੀ ਚੀਜ਼ ਲੱਗੀ ਹੋਈ ਹੈ, ਘਰ ਦੀ ਲੱਗੀ ਹੋਈ ਹੈ।
ਹੈਂ? ਹਾਂ, ਉੱਥੇ ਬੰਬੇ ਮੁੱਲ ਲੈਂਦੇ ਹੋਣੇ ਹਨਾ?
ਮੁੱਲ ਵੀ ਵਧੀਆ ਹੁੰਦੀ ਹੈ ਤਾਂ, ਸਾਰਾ ਕੁਝ ਵਧੀਆ ਹੈ, ਇਹ ਵੀ ਵਧੀਆ।
ਹੈਂ? ਹਾਂ ਹਾਂ, ਠੀਕ ਨੇ, ਤੋੜ ਲਓ ਤੋੜ ਲਓ, ਬਹਿ ਕੇ ਤੋੜ ਲਓ। ਲੈ ਬਾਈ, ਹੁਣ ਅਸੀਂ ਭਾਣਜੇ ਨੂੰ ਕੁਛ ਨਹੀਂ ਕਹਿਣਾ ਹੈਗਾ ਵੀ ਕਹਿੰਦੇ ਨਹੀਂ ਹੁੰਦੇ ਵੀ ਖੁਸ਼ ਹੁੰਦਾ।
ਲਿਫਾਫਾ ਦਊਂ।
ਹਾਂ, ਹੈ ਕਿਆ ਕਹਿੰਦਾ
ਆ ਕਾਕਾ ਵਿੱਚ ਵੜਦਾ, ਕਹਿੰਦਾ ਆਪਣਾ ਨਹੀਂ ਦਿਖਦਾ ਇਹਨੇ, ਦੇਖ ਲਓ। ਕਾਕਾ ਦਿਖ ਗਿਆ, ਇਹਨੇ ਕਹਿੰਦਾ ਵਿੱਚ ਵੜਿਆ ਹੋਇਆ ਗਾਉਂਦਾ ਵੇ
ਇਹ ਤਾਂ ਜੀ ਬਹੁਤ ਲੰਘਿਆ ਵਾ ਬੰਦਾ ਇਹ।
ਕਾਕਾ।
ਦੇਖ ਲਓ ਬਾਈ, ਇਹ ਸ਼ਿਕਾਇਤ ਵੀ ਲਾਉਂਦਾ, ਇਹ ਲੜਦਾ ਵੀ।
ਆ ਮਾ ਦਿੱਤੀ ਕਰ।
ਆ ਛੇਤੀ ਕਰ ਆਓ।
ਮੰਮੀ।
ਜਸ਼ਨ ਸੋ ਭੇਜਦੀ ਹੈ ਟਿਊਸ਼ਨ।
ਹਾਂ।
ਹਾਂ, ਆ ਦੇਖ ਲਾ, ਆ ਕੰਮ ਹੈ ਇਹਨੂੰ ਇਹਨੇ ਦੂ ਆ ਲਓ ਬਾਈ, ਆ ਦੇਖ ਲਓ।
ਮੰਮੀ, ਆਪੇ ਦੇ।
ਹੈ ਚੱਲ ਦੇ ਦੇ ਉਹਨੂੰ, ਕਾਕੇ ਨੂੰ ਦੇ ਦੇ ਲਫਾਫਾ ਕਿ ਲੈ ਲੈ ਗੰਦਾ ਇੱਕ ਦੇ ਦੇ।
ਜਸ਼ਨ
ਇਹ ਦਿੰਦਾ ਨਹੀਂ ਹੈਗਾ। ਅੱਛਾ, ਆ ਪਾਲਕ ਪਾ ਕਹਿੰਦਾ ਹੈ। ਚੱਲ
ਤੁਸੀਂ ਕਹਿਦਾ ਨਾ ਵੀ ਪਰਮ ਦੇ ਲਿਫਾਫੇ ਚ ਨਾ ਪਾਇਓ, ਮਿੱਟੀ ਵਾਲਾ ਏ, ਉਹਨੇ ਸਾਰੇ ਵਾਲ ਟਾਲਤਾ ਫਿਰ।
ਅੱਛਾ, ਠੀਕ ਹੈ। ਤੇ ਚਲੋ ਬਾਈ, ਕੰਮ ਚੱਲ ਰਿਹਾ। ਤੇ ਹੋਰ ਬਾਈ ਮੈਂ ਤੁਹਾਨੂੰ ਦਿਖਾਉਂਦਾ। ਤੇ ਆ ਲਓ, ਗੁਰਪ੍ਰੀਤ ਵੀਰ ਨੇ ਅਮਰੀਕਾ, ਗੁਰਪ੍ਰੀਤ ਰਾਏ, ਤੇ ਉਹਨੇ ਬਾਈ ਲਸਣ ਲਵਾਇਆ ਤਾ ਵੱਟਾਂ ਪਰ ਅੜਿਆ ਖੜਾ। ਦੇਖੋ ਹੁਣ ਇਹਦਾ ਪਤਾ ਲੱਗਦਾ ਲਸਣ ਦਾ ਵੀ ਹਾਂ ਮਿਹਨਤ ਕਰੀਦਾ, ਵੱਟਾਂ ਪਰ ਲਾਏ ਦਾ ਫਾਇਦਾ। ਲੈ ਬਾਈ, ਇੱਧਰ ਵਿੜ ਗਏ ਸਾਰਾ ਹੀ ਪਰਿਵਾਰ ਪੂਰਾ ਐਨ ਜ਼ੋਰੋ ਜ਼ੋਰ।
ਆਪੀ ਹੋ
ਹਾਂ ਪੰਮੂ, ਅੱਜ ਪੁੱਤ ਹੋ ਜੂਗਾ, ਟੁੱਟ ਜੂਗਾ ਸਾਗ ਕਿ ਨਹੀਂ?
ਹਾਂ।
ਟੁੱਟ ਜੂਗਾ ਸਾਗ ਕਿ ਨਹੀਂ?
ਨਹੀਂ।
ਟੁੱਟਣਾ ਨਹੀਂ। ਹਾਂ, ਤੂੰ ਇਹਨਾਂ ਲੜਿਆ ਕਾਹਤੋਂ ਤਾ ਯਾਰ? ਤਾਂ ਜਸ਼ਨ ਦੀ ਵੀ ਕੁੱਟ ਕਰਾਤੀ। ਜਸ਼ਨ ਦੀ ਸ਼ਿਕਾਇਤ ਲਾਉਣੀ ਪੈਣੀ ਤੈਨੂੰ, ਹਨਾ?
ਹਾਂਜੀ, ਅੱਜ ਤਾਂ ਕੱਲ ਮੈਂ ਕੱਲ ਸਕੂਲ 'ਚ ਦੱਸਣੀ ਆ ਜੀ ਮੈਡਮ ਨੂੰ ਕੱਲ
ਕਿਆ?
ਵੀ ਮੈਡਮ ਜੀ ਨੇ ਆਪਣੀ ਤਾਂ ਆਪ ਤਾਂ ਲੜਾਈ ਕਰਦਾ, ਵਿੱਚ ਮੇਰੀ ਕਟਾਈ ਪਵਾਤੀ ਨੇ।
ਤੇਰੀ ਕਟਾਈ?
ਹਾਂਜੀ।
ਤੇਰੀ ਕਟਾਈ ਤੂੰ ਵਿੱਚ ਕਾਹਤੇ ਆਈ ਹੈ ਦੋ ਜਣਿਆਂ ਦੀ ਲੜਾਈ 'ਚ? ਹੈਂ? ਠੀਕ ਨੀ? ਲੈ ਬਾਈ,
ਚੱਲ ਪੁੱਤ, ਸਾਰਾ ਖਰਾਬ
ਇਹਦੀ ਮੈਡਮ ਕੋਲ
ਪਰਮ ਲੈ
ਕਰ
ਜਾਣੀ ਆ ਬਸ ਹੁਣ
ਲੈ ਲਓ।
ਆ ਲੈ ਬਾਈ, ਜਸ਼ਨ ਲੱਗਦੀ ਦੇਖੇ ਹੁਣ ਇਹਨੂੰ ਛੇੜਦੇ ਨਹੀਂ।
ਸ਼ਿਕਾਇਤ।
ਜਸ਼ਨ, ਤੂੰ ਸ਼ਿਕਾਇਤ ਲਾਈ ਇਹਦੀ, ਹਨਾ?
ਹਾਂਜੀ, ਇਹ ਹਟਦਾ ਨਹੀਂ, ਘਰੇ ਵੀ ਲੜੀ ਜਾਂਦਾ ਇਹ।
ਰੱਬ ਨੇ ਕਹਿਣਾ ਸਾਰੇ ਫਟ ਗਈ ਆ ਕੇ।
ਉਹ ਫਿਰ ਤੂੰ ਮੈਡਮ ਕੋਲ ਸ਼ਿਕਾਇਤ ਲਾਏ ਕਰ।
ਉਧਰ ਉਧਰ ਉਧਰ
ਠੀਕ ਹੈ ਜੀ, ਲਾਉਂਗੀ ਕੱਲ ਨੂੰ।
ਹਾਂ, ਇਹ ਮਾਂ ਦੇ ਥਪੇੜੇ ਜੇ ਮਰਾਈ ਦੇ ਮੜੇ ਜੇ ਨਾ।
ਹਾਂਜੀ, ਥਪੇੜਾ ਵੱਜਣੇ ਵਾਲੇ ਹੋਏ ਵੇ ਆ ਇਹਦੇ ਬਸ।
ਹਾਂ ਚਲੋ ਬਾਈ, ਇਹ ਆ ਬਾਈ ਦੇਖ ਲਓ ਨਿਆਣੇ ਭੈਣ ਭਾਈਆਂ ਦੀ ਲੜਾਈ ਦੇਖੋ ਬਾਈ, ਇੱਕਣਾ ਚੱਲਦੀ ਆ। ਚਲੋ ਚੱਲ ਰਿਹਾ ਕੰਮ ਤੇ ਉੱਧਰ ਹੁਣ ਸਾਗ ਵੀ ਤੋੜਨਾ ਤੇ ਮੌਸਮ ਵਾਧੂ ਖੁੱਲਾ ਆ ਲੋ। ਤੇ ਆਹ ਕਣਕ ਆ ਵੀਰੋ ਆਪਣੀ ਇੱਧਰ 869 ਬੀਜ, ਦੇਖੋ ਨਿਸਰਨ ਲੱਗ ਗਿਆ, ਦੇਖੋ। ਹਲੋ ਹਲੋ ਹਲੋ, ਇੱਧਰ ਸਾਰੇ ਆਹ ਲੱਗੇ ਹੋਏ ਆ।
ਮੈਂ ਪੂਰਾ ਪੱਟ ਲਿਆ।
ਉਹ ਪਰਮ ਦੇਖੋ, ਆ ਲੋ ਭਾਣਜੀ ਬਾਈ ਇੱਧਰ ਗਿਰਦੀ ਫਿਰਦੀ ਹੈ।
ਹੌਲੀ ਹੌਲੀ ਆਪ ਤਾਂ ਹੌਲੀ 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 ਹੌਲੀ।
ਹੈਂ ਹਾਂ,
ਹਾਂ।
ਮੈਨੂੰ ਲੱਗਦੀ ਤੁਸੀਂ ਤੋੜ ਕੇ ਘੱਟ ਲਿਜਾਣਾ, ਗਾਹ ਕੇ ਜ਼ਿਆਦਾ ਜਾਣਾ। ਪਾਪਾ ਵੀ ਕਹੂਗਾ ਵੀ ਕਿਹੜਾ ਉਰੇ ਆ ਲਿਆ।
ਛੋਟੇ ਉਂਗਣਾ ਕਾ ਪਾਪਾ
ਹਾਂ ਲੈ ਬਾਈ, ਕਿਸੇ ਦੇ ਤਾਂ ਹੀ ਕਹਿੰਦੇ ਵੀ ਸਾਗ ਸਵਾਦ ਬਣਦਾ, ਵੀ ਹੱਥ ਦੇਖੋ ਕਿੰਨੇ ਜਾਣਿਆਂ ਦੇ ਲੱਗੇ। 7 ਜਾਣੇ ਅਸੀਂ ਆਏ, ਸੱਤੇ ਜਾਣਿਆਂ ਨੇ ਕੁਛ ਨਾ ਕੁਛ ਕਰਿਆ। ਚਲੋ ਵੀ ਹੁਣ ਉਧਰ ਸਾਗ ਤੋੜੀਏ। ਟੁੱਟ ਗਈ ਪਾਲਕ, ਚਲੋ ਆ ਜਾਓ। ਲੈ ਬਾਈ, ਉਰੇ ਤੇ ਪਾਲਕ ਤੇ ਉਹ ਮੇਥੀ ਧਨੀਆ ਤੋੜਿਆ ਤੇ ਉਧਰ ਤੇ ਮੇਥੇ ਵੀ ਤੋੜਨੇ, ਉੱਥੇ ਤੇ ਸਾਗ ਤੋੜਨਾ। ਚਲੋ ਬਾਈ ਚੱਲ ਰਿਹਾ ਕੰਮ। ਲੋ ਬਾਈ ਸਾਗ ਤੋੜ ਲੈ ਗਏ ਤੇ ਇੱਕ ਉਹ ਦੇਖਿਓ, ਉਹ ਦੇਖਿਓ, ਇਹ ਲੈ ਲੜਨਾ ਵੀ ਸਭ ਤੋਂ ਮੂਹਰੇ ਤੇ ਕਿੱਡੀ ਗੋਲੀ ਲਈ ਫਿਰਦਾ ਦੇਖ ਲਓ।
ਦੂਰ ਤੇ ਹੀ ਲੱਗ ਗਿਆ ਨਿਸ਼ਾਨੇ ਮੈਨੂੰ, ਦੂਰ ਤੇ ਹੀ ਲੱਗ ਗਿਆ ਨਿਸ਼ਾਨੇ ਮੈਨੂੰ।
ਹੈਂ ਆਹ ਦੇਖ ਲੈ ਲੜਨ ਨੂੰ ਵੀ,
ਬਦੂ ਬਣਾਈ ਜਾਂਦਾ ਇਹ।
ਆ ਲੈ ਆ ਦੇਖ ਲਓ, ਕਿਸੇ ਨੂੰ ਨਹੀਂ ਬਖਸ਼ਦਾ ਜੀ ਇਹ। ਹਾਂ ਹਾਂ, ਹਮਾਰੇ ਟਾ ਇਹ ਆ ਦੇਖੋ।
ਪਾਣੀ ਆ ਉੱਥੇ।
ਹਾਂ ਆ ਲੈ ਬਈ, ਪਾਣੀ ਜੀ ਕਹਿੰਦੀ ਪਾਣੀ ਆ। ਚਲੋ ਵੀ ਚਲੋ। ਉਹ ਆਕਿਆ ਲਈ ਫਿਰਦਾ ਗੋਲੀ।
ਗੋਲੀ। ਹਾਂ, ਆ ਕਾਨੂੰਨ ਹੈ।
ਅੱਛਾ ਅੱਛਾ,
ਬੰਦੂਕ ਕਾ ਬੰਦੂਕ
ਦੀ ਆ ਕਾਨੂੰਨ ਹੈ।
ਕਿਆ
ਗੰਨ ਕਹਿਣਾ ਗੰਨ।
ਗੱਲ।
ਘਰ ਨੂੰ ਲੈ ਕੇ ਜਾਣੀ? ਲੈ
ਆ ਪਿੱਛੇ ਬੈਠ।
ਚੱਲ ਚੱਲ, ਉਹਦੀ ਗੇਰ ਤੇ ਲੈ ਕੇ ਨਹੀਂ ਜਾਣੀ ਇਹ। ਚੱਲ ਹਰਜੀਤ, ਆਪਾਂ ਉੱਥੇ ਹਰਪ੍ਰੀਤ ਉਹ ਕਰ ਲੈਂਦੀ ਆ, ਇਹਨੂੰ ਫੜ ਲੈਂਦੀ ਆ ਮਨਰੀਤ ਨੂੰ, ਆਪਾਂ ਤੋੜ ਲਿਆਉਂਦੇ ਉੱਥੇ ਤੇ ਉਹ ਸਾਹਮਣੇ ਤੇ ਪੱਤੇ। ਲੋ ਬਾਈ, ਹਾਂ ਪਰਮ ਕਿਆ ਕਹਿੰਦਾ?
ਅਰੇ ਸਾਗ ਤੋੜ ਹੋਇਆ ਨੀ, ਲੜਾਈ ਚੱਲ ਪਈ, ਪਰਮ ਕਹਿੰਦਾ ਮੈਂ ਚੀਰਨਾ ਘਰ ਜਾ ਕੇ।
ਮੈਂ ਟੋਕੇ ਵਾਲੀ ਮਸ਼ੀਨ 'ਚ ਟੁੱਕ ਲੈਣਾ, ਤੁਸੀਂ ਤੋੜ ਦੋ ਜੇ ਤੁਸੀਂ ਐਂ ਲੜੀ।
ਉਹੀ ਕਹਿੰਦੇ ਨੇ ਘੁਮਾਉਣ ਦਾ ਚਾਅ ਆ, ਰੁੱਗ ਤਾਂ ਮੈਂ ਹੀ ਲਾਉਂਗੀ ਨਾ, ਇੱਕ ਉਹਦੇ ਮੇਥੇ ਚਰਾਏ ਤੇ ਕੀ ਥੋੜੇ ਜਿਹੇ।
ਹੂੰ।
ਬਸ ਜੱਦੀ ਉਹਨੂੰ ਰੀਸ ਜੀ ਲੱਗ ਗਈ, ਹੁਣ ਕਹਿੰਦਾ ਮੈਂ ਚੀਰੂੰਗਾ ਜਾ ਕੇ।
ਅੱਛਾ। ਉਹ ਯਾਰ ਤੂੰ ਐਂ ਕਰ ਪੰਮੂ, ਬਾਹਰ ਚੱਲ ਜਾ, ਇਹਨਾਂ ਦਾ ਹਰਜੀਤ ਗਾਇਆ ਪਿਆ ਬਰਸੀਨ।
ਫਿਰ ਮੈਂ ਖੜਾਉਣੀ ਤੀ ਜੀ ਇਹ ਮਗਰੇ ਮਗਰ ਆ।
ਵਿੱਕੀ ਬਾਈ ਇਹਨਾਂ ਨੇ ਵੀ ਕਹਿਣਾ, ਇੱਧਰ ਜਸ਼ਨ ਵੀ, ਵੀ ਜਾ ਤੂੰ ਪੁੱਤ ਬੂਆ ਕੋਲੇ ਖੜ ਜਾ ਉੱਥੇ। ਉਹ ਬਾਈ ਕੁੜੀ ਸਾਡੀ ਛੋਟੀ ਜੀ, ਅਸੀਂ ਬਾਹਰ ਛੱਡਤੀ ਥੋੜੀ ਜੀ ਵੀ ਗਿਰ ਨਾ ਜਾਵੇ। ਤੇ ਤੋੜਦਾ ਬਈ ਫਟਾਫਟ, ਹਿੰਮਤ ਮਾਰ, ਹੁਣ ਤਾਂ ਟਾਈਮ ਬਹੁਤ ਲਾ ਦੇਣਾ ਸੀ। ਆਖਦੇ ਪੱਤੇ ਦੇ ਕਿੰਨੇ ਸੋਹਣੇ ਲਹਿਰੇ ਲਹਿਰੇ ਹਨਾ।
ਹਾਂਜੀ।
ਹਾਂ ਵਧੀਆ। ਇਹ ਤਾਂ ਇੱਕ ਹੋਰ ਦੇਖੋ ਵੀਰੋ, ਬੂਟੇ ਦਾ ਫਰਕ ਹੁੰਦਾ। ਹਰਜੀਤ ਆ ਦੇਖ, ਇਹ ਬੂਟੇ ਨੂੰ ਕਿੰਨੀਆਂ ਗੰਦਲਾਂ, ਇੱਕ ਦੋ, ਠੀਕ ਨੀ? ਆਹ ਦੇਖ ਲੈ, ਗੰਦਲਾਂ ਨਾਲ ਭਰਿਆ ਪਿਆ ਸਾਰਾ ਬੂਟਾ ਇਹ।
ਹਾਂਜੀ।
ਇਹੋ ਜਿਹੇ ਬੂਟੇ ਪਰ ਤੇ ਆ ਦੇ ਉੱਪਰ ਉੱਪਰ ਤੇ ਤੋੜ ਦੇ, ਸਾਗ ਬਹੁਤ ਆ, ਚਾਹੇ ਪਿੰਡ ਖਾਤਰ ਬਣਾ ਲੈ, ਤੋੜ ਲੈ ਉੱਪਰ ਉੱਪਰ ਤੇ ਹਿੰਮਤ ਨਾਲ। ਚਲੋ ਬਾਈ, ਚੱਲ ਰਿਹਾ ਕੰਮ ਇੱਕਣਾ ਹੀ। ਉਹ ਲਾਗੇ ਨਿਆਣੇ ਉੱਧਰ ਖੇਲਣ ਮੋਟਰ ਪਰ, ਉਹ ਦੇਖੋ। ਚਲੋ ਬਾਕੀ ਹੁਣ ਉੱਧਰ ਮੇਥੇ ਵੀ ਤੋੜਨੇ ਆ, ਮੈਂ ਵੀ ਕਰਾ ਦੇਵਾਂ ਥੋੜੀ ਜਿਹੀ ਹੈਲਪ ਨਾਲ।
ਕਰਾ ਦੋ ਜੀ, ਖੇਤੀ ਨਿਆਣੇ ਲੈ ਕੇ ਚੱਲੀਏ ਘਰ ਨੂੰ।
ਹੈਂ? ਉਹ ਬਾਈ ਉਹ ਦੇਖ ਸਾਈਕਲੀ ਪਰ ਗੇੜਾ ਕਿੱਕਣਾ ਦੇਣ ਗਈ, ਉਹ ਦੇ 100 ਦੀ ਸਪੀਡ ਪਰ।
ਜਸ਼ਨ
ਇਹ ਦੇਖ ਭਾਈ, ਲਗੜ ਲੱਗਦੀ ਹੈ ਨਾ ਜੇ ਬੰਦੇ ਨੂੰ। ਇਹ ਕਾਹ ਚੱਲ ਪਿਆ ਸਾਈਕਲੀ ਲੈ ਕੇ, ਇਹ ਆਹ ਖੜ ਗਿਆ। ਚੱਲ ਤੂੰ ਤਾਂ ਤੋੜ ਲੈ, ਉਹਨਾਂ ਤਾਂ ਸਾਈਕਲੀਆਂ ਚਲਾਉਂਦੇ ਆ।
ਉਹ ਮੇਰਾ ਵੀ ਧਿਆਨ, ਮੈਂ ਤੁਹਾਨੂੰ ਤਾਂ ਹੀ ਕਹਿੰਦੀ ਹੈਲਪ ਕਰਾ ਦਿਓ। ਜੇ ਸੱਟ ਫੇਟ ਖਾ ਲਈ ਫਿਰ ਔਖਾ ਹੈ ਨਾ, ਤਾਂ ਮੇਰਾ ਜੀ ਨਹੀਂ ਕਰਦਾ ਸਾਗ ਤੋੜਨੇ ਨੂੰ।
ਚੱਲ ਚੱਲ। ਅੱਛਾ, ਉਹਨਾਂ ਨੇ ਐਂ ਨਹੀਂ ਖਾਂਦੇ।
ਬੱਚਿਆਂ 'ਚ ਧਿਆਨ ਜਾਂਦਾ।
ਲਓ ਬਾਈ, ਇੱਧਰ ਭੈਣ ਕੋਲ ਫੜਾਤਾ ਸਮਾਨ ਤੇ ਹੁਣ ਚੱਲੂ ਹਰੇ ਹਰੇ ਮੇਥੇ। ਆ ਲਓ ਇਹ ਆਹ ਲੋ। ਚਲੋ ਬਾਈ, ਬਾਕੀ ਆਓ ਸਾਡੇ ਬੰਦੇ ਇੱਧਰ ਖੇਲ ਰਹੇ ਆ ਤੇ ਸਾਡਾ ਬਲੌਗ ਇੱਥੇ ਤੱਕੇ ਤਾਂ। ਜੇ ਤੁਹਾਨੂੰ ਚੰਗਾ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ।